ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੀ video ਦੇ ਵਿੱਚ। ਅੱਜ ਦੀ video ਦੇ ਵਿੱਚ ਆਪਾਂ ਗੱਲ ਕਰਾਂਗੇ ਸਟੋਪ ਲੋਸ ਬਾਰੇ। ਸਟੋਪ ਲੋਸ ਕਿਵੇਂ ਆਪਾਂ ਬ੍ਰੋਕਰ ਦੇ ਵਿੱਚ ਲਗਾ ਸਕਦੇ ਹਾਂ ਟ੍ਰੇਡ ਕਰਦੇ ਸਮੇਂ, ਠੀਕ ਹੈ। ਤੇ ਨਾਲ ਦੀ ਨਾਲ ਇਹ ਦੱਸਾਂਗੇ ਕਿ ਸਟੋਪ ਲੋਸ ਲਗਾਉਣਾ ਕਿਉਂ ਜ਼ਰੂਰੀ ਹੈ। ਕੁਝ ਗੱਲਾਂ ਬਹੁਤ ਇੰਪੋਰਟੈਂਟ ਨੇ ਤੁਹਾਡੇ ਲਈ ਇਸ video ਦੇ ਵਿੱਚ, ਤੇ video ਨੂੰ ਪੂਰਾ ਜ਼ਰੂਰ ਦੇਖ ਲਿਓ, ਠੀਕ ਹੈ। ਸਭ ਤੋਂ ਪਹਿਲੀ ਗੱਲ ਇਹ ਆ ਕਿ ਜਿਵੇਂ ਤੁਸੀਂ ਟ੍ਰੇਡ ਕਰਦੇ ਹੋ ਡੇਲੀ, ਮਤਲਬ ਕਿ ਲੋਕ ਟ੍ਰੇਡ ਕਰਦੇ ਹੋਣੇ ਆਪਸ਼ਨ ਦੇ ਵਿੱਚ, ਠੀਕ ਆ। ਪਹਿਲੀ ਗੱਲ ਤਾਂ ਇਹ ਹੈ ਕਿ ਸਟੋਪ ਲੋਸ ਜਿਹੜਾ ਇਹ ਇਹ ਕਿਸ ਕਰਕੇ ਹੁੰਦਾ ਹੈ? ਜਿਵੇਂ ਦੇਖੋ ਕਿ ਆਪਾਂ ਕਾਰ ਚਲਾਉਂਦੇ ਹਾਂ, ਠੀਕ ਹੈ, ਕਾਰ ਦੇ ਵਿੱਚ ਸੀਟ ਬੈਲਟ ਹੁੰਦੀ ਹੈ, ਠੀਕ ਹੈ। ਸੀਟ ਬੈਲਟ ਕਾਹਦੇ ਵਾਸਤੇ ਹੁੰਦੀ ਹੈ? ਆਪਣੀ ਪ੍ਰੋਟੈਕਸ਼ਨ ਵਾਸਤੇ। ਜੇ ਮੰਨ ਲਓ ਕਿ ਆਪਣਾ ਕਿਤੇ ਐਕਸੀਡੈਂਟ ਵਗੈਰਾ ਹੋ ਜਾਵੇ ਤੇ ਆਪਾਂ ਨੂੰ ਮਤਲਬ ਕਿ ਕੁਛ ਹੱਦ ਤੱਕ ਉਹ ਬਚਾ ਸਕੇ। ਜ਼ਰੂਰੀ ਨਹੀਂ ਮਤਲਬ ਕਿ ਉਹ ਆਪਾਂ ਨੂੰ ਬਚਾ ਹੀ ਦੇਵੇਗੀ, ਪਰ ਬਚਾਉਣ ਵਾਸਤੇ ਆ, ਠੀਕ ਹੈ। ਉਸੇ ਤਰ੍ਹਾਂ ਹੀ ਮਤਲਬ ਕਿ ਜਿਹੜਾ ਸਟੋਪ ਲੋਸ ਆ, ਉਹ ਤੁਹਾਡੇ ਕੈਪੀਟਲ ਨੂੰ ਬਚਾਉਣ ਵਾਸਤੇ ਆ। ਹੁਣ ਦੇਖੋ, ਜਦੋਂ ਆਪਾਂ ਮਤਲਬ ਕਿ ਟ੍ਰੇਡ ਕਰਦੇ ਹਾਂ, ਬਹੁਤ ਸਾਰੇ ਲੋਕ ਟ੍ਰੇਡ ਕਰਦੇ ਆ, ਸਟੋਪ ਲੋਸ ਬਾਰੇ ਉਹਨਾਂ ਨੂੰ ਨਹੀਂ ਪਤਾ ਹੁੰਦਾ। ਟ੍ਰੇਡ ਦੇ ਵਿੱਚ ਪੈਸੇ ਬਣ ਜਾਂਦੇ ਆ, ਪਹਿਲੀ ਵਾਰ ਟ੍ਰੇਡ ਕਰਦੇ, ਬਾਈ ਚਾਂਸ ਪੈਸਾ ਬਣ ਜਾਂਦਾ ਹੈ, ਠੀਕ ਹੈ। ਪਰ ਨੈਕਸਟ ਡੇ ਜਦੋਂ ਟ੍ਰੇਡ ਕਰਦੇ ਆ ਤੇ ਉਸ ਤੋਂ ਦੁੱਗਣਾ ਲੋਸ ਹੋ ਜਾਂਦਾ। ਕਿਉਂ ਹੁੰਦਾ? ਕਿਉਂਕਿ ਉਹਨਾਂ ਨੇ ਸਟੋਪ ਲੋਸ ਨਹੀਂ ਲਗਾਇਆ ਹੁੰਦਾ। ਤੇ ਸਟੋਪ ਲੋਸ ਲੱਗੇਗਾ ਕਦੋਂ, ਇਹ ਵੀ ਜ਼ਰੂਰੀ ਆ। ਹੁਣ ਸਟੋਪ ਲੋਸ ਇਸ ਤਰ੍ਹਾਂ ਨਹੀਂ ਲੱਗੇਗਾ। ਦੇਖੋ ਕਿ ਮਾਰਕੀਟ ਤੇਜ਼ੀ ਨਾਲ ਥੱਲੇ ਆ ਰਹੀ ਹੈ, ਤੁਸੀਂ ਪੁੱਟ ਬਾਏ ਕਰ ਲਈ, ਉੱਥੇ ਸਟੋਪ ਲੋਸ ਨਹੀਂ ਲੱਗੇਗਾ, ਕਿਉਂਕਿ ਤੁਹਾਨੂੰ ਪਤਾ ਨਹੀਂ ਕਿ ਤੁਸੀਂ ਐਂਟਰੀ ਕਿੱਥੇ ਕੀਤੀ ਆ ਤੇ ਤੁਹਾਡਾ ਸਟੋਪ ਲੋਸ ਕੀ ਆ। ਮੰਨ ਲਓ ਮਾਰਕੀਟ ਤੇਜ਼ੀ ਨਾਲ ਉੱਤੇ ਜਾ ਰਹੀ, ਤੁਸੀਂ ਕਾਲ ਬਾਏ ਕੀਤੀ, ਉੱਥੇ ਵੀ ਤੁਸੀਂ ਸਟੋਪ ਲੋਸ ਨਹੀਂ ਲਗਾ ਸਕਦੇ, ਕਿਉਂਕਿ ਤੁਹਾਨੂੰ ਸਟੋਪ ਲੋਸ ਪਤਾ ਹੀ ਨਹੀਂ। ਜੇ ਮੰਨ ਲਓ ਤੁਸੀਂ ਉਸ ਤਰ੍ਹਾਂ ਆਈਡੀਏ ਨਾਲ ਮੰਨ ਲਓ ਕਿ ਪੰਜ ਪੁਆਇੰਟਾਂ ਦਾ ਸਟੋਪ ਲੋਸ ਲਗਾਓਗੇ ਤੇ ਉਹ ਜਿੰਨੀ ਵੋਲਟਿਲਿਟੀ ਹੋਵੇਗੀ ਤੇਜ਼ੀ ਨਾਲ ਉਸੇ ਵੇਲੇ ਹਿੱਟ ਹੋ ਜਾਵੇਗਾ, ਠੀਕ ਹੈ। ਇਸ ਕਰਕੇ ਸਟੋਪ ਲੋਸ ਲਈ ਪਹਿਲਾਂ ਸੈਟਅਪ ਜ਼ਰੂਰੀ ਹੈ, ਤੇ ਸੈਟਅਪ ਉਹ ਲੱਭੋ ਜਿਸ ਨਾਲ ਮਤਲਬ ਕਿ ਛੋਟਾ ਸਟੋਪ ਲੋਸ ਬਣੇ। ਸਟੋਪ ਲੋਸ ਆਪਣੇ ਹੱਥ ਦੇ ਵਿੱਚ ਆ, ਮਤਲਬ ਕਿ ਤੁਸੀਂ ਕੋਈ ਵੀ ਸੈਟਅਪ ਤੇ ਟ੍ਰੇਡ ਕਰਦੇ ਹੋ, ਉਹਦੇ ਵਿੱਚ ਦੇਖੋ ਕਿ ਸਟੋਪ ਲੋਸ ਛੋਟੇ ਤੋਂ ਛੋਟਾ ਬਣੇ, ਉੱਥੇ ਟ੍ਰੇਡ ਕਰਨ ਦੀ ਕੋਸ਼ਿਸ਼ ਕਰੋ, ਕਿਉਂਕਿ ਸਟੋਪ ਲੋਸ ਆਪਾਂ ਛੋਟਾ ਕਰ ਸਕਦੇ ਹਾਂ, ਟਾਰਗੇਟ ਕਿੰਨਾ ਮਿਲਣਾ ਉਹ ਮਾਰਕੀਟ ਨੇ ਡਿਸਾਈਡ ਕਰਨਾ ਹੈ, ਠੀਕ ਆ। ਇਸ ਕਰਕੇ ਜਦੋਂ ਵੀ ਟ੍ਰੇਡ ਕਰਨੀ ਹੈ, ਚਾਹੇ ਕਾਲ ਸਾਈਡ ਚਾਹੇ ਪੁੱਟ ਸਾਈਡ, ਠੀਕ ਆ, ਤੁਹਾਨੂੰ ਆਪਣਾ ਸਟੋਪ ਲੋਸ ਪਤਾ ਹੋਣਾ ਚਾਹੀਦਾ ਹੈ, ਠੀਕ ਆ। ਹੁਣ ਦੇਖੋ, ਗੱਲ ਆ ਗਈ ਸੈਟਅਪ ਦੀ। ਸੈਟਅਪ ਦਾ ਮਤਲਬ ਇਹ ਨਹੀਂ ਹੁੰਦਾ ਕਿ ਸੈਟਅਪ ਕਦੇ ਫੇਲ ਨਹੀਂ ਹੋਵੇਗਾ, ਠੀਕ ਆ। ਸੈਟਅਪ ਦੀ, ਕਿਸੇ ਵੀ ਸੈਟਅਪ ਦੀ ਐਕੂਰੇਸੀ ਸੱਠ ਸੱਤਰ ਪਰਸੈਂਟ ਜਾਂ ਪੰਜਾਹ ਸੱਠ ਪਰਸੈਂਟ ਹੀ ਹੁੰਦੀ ਹੈ, ਠੀਕ ਹੈ। ਵੱਧ ਤੋਂ ਵੱਧ ਅੱਸੀ ਪਰਸੈਂਟ ਤੁਸੀਂ ਲਗਾ ਸਕਦੇ ਜੋ। ਜਿਉਂ-ਜਿਉਂ ਤੁਹਾਨੂੰ ਐਕਸਪੀਰੀਅੰਸ ਹੋਵੇਗਾ, ਤੁਸੀਂ ਉਸ ਸੈਟਅਪ ਦੀ ਐਕੂਰੇਸੀ ਹੋਰ ਵਧਾ ਸਕਦੇ ਹੋ। ਪਰ ਜੇ ਤੁਸੀਂ ਸਟੋਪ ਲੋਸ ਨਾਲ ਕੰਮ ਕਰਦੇ ਹੋ ਤੇ ਘੱਟ ਐਕੂਰੇਸੀ ਤੇ ਵੀ ਵਧੀਆ ਪ੍ਰੋਫਿਟ ਹੋ ਜਾਂਦਾ ਆ। ਪਰ ਇਹ ਆ ਕਿ ਜਦੋਂ ਸਟੋਪ ਲੋਸ ਹਿੱਟ ਹੋਣ ਤੋਂ ਬਾਅਦ ਆ, ਮਤਲਬ ਬਾਅਦ ਦੇ ਵਿੱਚ ਇਹ ਨਹੀਂ ਕਰਨਾ ਕਿ ਕਿਸੇ ਹੋਰ ਸੈਟਅਪ ਤੇ ਟ੍ਰੇਡ ਕਰ ਲੈਣੀ ਹੈ, ਠੀਕ ਆ। ਮਤਲਬ ਕਿ ਉਹਨਾਂ ਸੈਟਅਪ ਤੇ ਹੀ ਤੁਸੀਂ ਟ੍ਰੇਡ ਕਰੋ ਜਿਨ੍ਹਾਂ ਦਾ ਤੁਸੀਂ ਬੈਕ ਟੈਸਟ ਕੀਤਾ ਹੋਇਆ ਆ, ਤੇ ਉਹਨਾਂ ਦੇ ਵਿੱਚ ਜੋ ਸਟੋਪ ਲੋਸ ਬਣਦਾ ਉਹ ਸਟੋਪ ਲੋਸ ਲਗਾਓ, ਠੀਕ ਆ। ਹੁਣ ਦੇਖੋ, ਜਿਸ ਦਿਨ ਸੈਟਅਪ ਫੇਲ ਹੋਣਾ ਹੋਵੇਗਾ, ਠੀਕ ਆ, ਮੰਨ ਲਓ ਕਿ ਤੁਸੀਂ ਕਿਸੇ ਕਾਲ ਦੇ ਚਾਰਟ ਦੇ ਵਿੱਚ ਦੇਖੋ ਕਿ ਤੁਹਾਡਾ ਸਟੋਪ ਲੋਸ ਬਣਦਾ ਹੈ ਅੱਠ ਪੁਆਇੰਟਾਂ ਦਾ ਜਾਂ ਦਸ ਪੁਆਇੰਟਾਂ ਦਾ, ਤੁਸੀਂ ਟ੍ਰੇਡ ਲੈ ਲਈ, ਠੀਕ ਹੈ। ਤੁਹਾਡਾ ਸੈਟਅਪ ਬਣਿਆ ਸੀ ਕੋਈ ਵੀ A B C D setup, ਠੀਕ ਹੈ, ਕੋਈ ਵੀ ਹੋ ਸਕਦਾ ਹੈ, ਤੇ ਉੱਥੇ ਤੁਸੀਂ ਟ੍ਰੇਡ ਕਰ ਲਈ ਕਾਲ ਸਾਈਡ, ਠੀਕ ਹੈ। ਜੇ ਤਾਂ ਮਤਲਬ ਕਿ ਤੁਹਾਡਾ ਜਿਹੜਾ ਸੈਟਅਪ ਫੇਲ ਨਾ ਹੋਣਾ ਹੋਇਆ ਮਤਲਬ ਕਿ ਪਾਸ ਹੋਣਾ ਹੋਇਆ ਤੇ ਤੁਹਾਡਾ ਸਟੋਪ ਲੋਸ ਤੁਸੀਂ ਸਿਸਟਮ ਦੇ ਵਿੱਚ ਜੋ ਵੀ ਬਣਦਾ ਹੋਊਗਾ ਉਹਦੇ ਹਿਸਾਬ ਨਾਲ ਜੋ ਲੋ ਬਣਦਾ ਹੋਊਗਾ ਉਹ ਲਗਾਓਗੇ ਤੇ ਉਹ ਕਦੇ ਵੀ ਹਿੱਟ ਨਹੀਂ ਹੋਵੇਗਾ, ਠੀਕ ਹੈ। ਇਹ ਗੱਲ ਭਾਵੇਂ ਤੁਸੀਂ ਲਿਖ ਕੇ ਕਾਪੀ ਤੇ ਰੱਖ ਲਓ, ਮੇਰੀ ਯਾਦ ਰੱਖਿਓ, ਜੇ ਤੁਹਾਡਾ ਸੈਟਅਪ ਕਾਮਯਾਬ ਹੋਣਾ ਹੋਇਆ ਤੇ ਉੱਥੇ ਪ੍ਰੀਮੀਅਮ ਵੀ ਡੀਕੇ ਨਹੀਂ ਹੋਵੇਗਾ। ਇਹ ਮੈਂ ਬਹੁਤ ਵਾਰੀ ਬੈਕ ਟੈਸਟ ਕਰ ਚੁੱਕਿਆ, ਠੀਕ ਆ। ਤੇ ਜਿਸ ਜਿਸ ਦਿਨ ਸਟੋਪ ਲੋਸ ਹਿੱਟ ਹੋਣਾ ਹੋਇਆ, ਬਹੁਤ ਛੇਤੀ ਉਹ ਹਿੱਟ ਹੋ ਜਾਵੇਗਾ ਤੇ ਉੱਥੇ ਤੁਹਾਨੂੰ ਮਤਲਬ ਕਿ ਇਹ ਨਹੀਂ ਹੋਣਾ ਚਾਹੀਦਾ ਕਿ ਮੇਰਾ ਸਟੋਪ ਲੋਸ ਯਾਰ ਹਿੱਟ ਹੋ ਗਿਆ ਤੇ ਮਤਲਬ ਮੇਰੀ ਗਲਤੀ ਹੈ, ਪਰ ਕਿਉਂਕਿ ਸੈਟਅਪ ਨੇ ਕਦੇ ਫੇਲ ਹੋਣਾ ਹੈ, ਠੀਕ ਹੈ। ਤੇ ਉਹ ਸਟੋਪ ਲੋਸ ਹਿੱਟ ਹੋ ਗਿਆ, ਵਧੀਆ ਗੱਲ ਹੈ। ਤੁਹਾਨੂੰ ਤੁਹਾਡਾ ਸਟੋਪ ਲੋਸ ਪਤਾ ਸੀ ਕਿ ਮੈਂ ਜਿਹੜਾ ਮੇਰਾ ਮੇਰਾ ਜੇ ਲੋਸ ਹੁੰਦਾ ਹੈ ਤਾਂ ਇੰਨੇ ਦਾ ਮੇਰਾ ਲੋਸ ਹੋਣਾ ਹੈ, ਠੀਕ ਹੈ। ਪ੍ਰੋਫਿਟ ਦਾ ਆਪਾਂ ਨੂੰ ਨਹੀਂ ਪਤਾ ਹੁੰਦਾ, ਠੀਕ ਹੈ, ਉਹ ਇੱਕ ਆਈਡੀਆ ਹੁੰਦਾ ਹੈ, ਠੀਕ ਹੈ। ਆਈਡੀਆ ਦੇ ਹਿਸਾਬ ਨਾਲ ਆਪਾਂ ਪ੍ਰੋਫਿਟ ਲੈ ਸਕਦੇ ਹਾਂ ਜਾਂ ਟ੍ਰੇਲ ਕਰਕੇ ਵੱਡਾ ਪ੍ਰੋਫਿਟ ਲੈ ਸਕਦੇ ਹਾਂ, ਪਰ ਸਟੋਪ ਲੋਸ ਦਾ ਆਪਾਂ ਪਤਾ ਕਰ ਸਕਦੇ ਹਾਂ ਕਿਉਂਕਿ ਆਪਾਂ ਸੈਟਅਪ ਤੇ ਟ੍ਰੇਡ ਕਰਾਂਗੇ ਤੇ ਸਟੋਪ ਲੋਸ ਦਾ ਪਤਾ ਕਰ ਸਕਦੇ ਹਾਂ, ਠੀਕ ਹੈ। ਤੇ ਉਸ ਤੋਂ ਬਾਅਦ ਆ ਮਤਲਬ ਕਿ ਜਦੋਂ ਸੈਟਅਪ ਫੇਲ ਹੋ ਗਿਆ, ਸਟੋਪ ਲੋਸ ਹਿੱਟ ਹੋ ਗਿਆ, ਕੋਈ ਚੱਕਰ ਨਹੀਂ, ਪਰ ਤੁਹਾਨੂੰ ਪਤਾ ਸੀ ਤੁਹਾਡਾ ਇੰਨਾ ਸਟੋਪ ਲੋਸ ਹੈ, ਠੀਕ ਹੈ। ਪਰ ਜਦੋਂ ਤੁਸੀਂ ਰੈਂਡਮ ਟ੍ਰੇਡ ਕਰੋਗੇ, ਜਿਸ ਤਰ੍ਹਾਂ ਮੈਂ ਪਹਿਲਾਂ ਗੱਲ ਕੀਤੀ, ਉੱਥੇ ਸਟੋਪ ਲੋਸ ਪਤਾ ਨਹੀਂ ਹੋਵੇਗਾ, ਤੁਹਾਨੂੰ ਆਈਡੀਏ ਨਾਲ ਸਟੋਪ ਲੋਸ ਦੇਣਾ ਪਵੇਗਾ। ਤੇ ਆਈਡੀਏ ਨਾਲ ਜਦੋਂ ਤੁਸੀਂ ਸਟੋਪ ਲੋਸ ਦੇਵੋਗੇ, ਬਾਅਦ ਦੇ ਵਿੱਚ ਹੋ ਸਕਦਾ ਹੈ ਕਿ ਤੁਸੀਂ ਦ ਪੰਜ ਪੁਆਇੰਟਾਂ ਦਾ ਜਾਂ ਦਸ ਪੁਆਇੰਟਾਂ ਦਾ ਸਟੋਪ ਲੋਸ ਰੱਖਿਆ ਤੇ ਉਹ ਸਟੋਪ ਲੋਸ ਕੱਟ ਕੇ ਮਾਰਕੀਟ ਫਿਰ ਤੋਂ ਉੱਤੇ ਚਲੀ ਜਾਵੇ। ਪਰ ਜੇ ਤੁਸੀਂ ਸੈਟਅਪ ਤੇ ਟ੍ਰੇਡ ਕੀਤੀ, ਜੇ ਉੱਥੇ ਸੈਟ ਸਟੋਪ ਲੋਸ ਤੁਹਾਡਾ ਹਿੱਟ ਹੋ ਗਿਆ, ਠੀਕ ਹੈ, ਬਾਅਦ ਦੇ ਵਿੱਚ ਅੱਸੀ ਤੋਂ ਨੱਬੇ ਪਰਸੈਂਟ ਚਾਂਸ ਹੈ ਕਿ ਮਾਰਕੀਟ ਉਸ ਡਾਇਰੈਕਸ਼ਨ ਦੇ ਵਿੱਚ ਨਹੀਂ ਜਾਵੇਗੀ, ਠੀਕ ਹੈ। ਦੂਜੀ ਗੱਲ ਇਹ ਹੈ ਕਿ ਜੇ ਜਾਵੇਗੀ ਵੀ ਤੇ ਤੁਸੀਂ ਦੁਬਾਰਾ ਟ੍ਰੇਡ ਨਹੀਂ ਕਰਨੀ, ਕਿਉਂਕਿ ਤੁਹਾਡਾ ਸਟੋਪ ਲੋਸ ਹਿੱਟ ਹੋਇਆ, ਇਹਦਾ ਮਤਲਬ ਇਹ ਆ ਕਿ ਮਾਰਕੀਟ ਉੱਥੇ ਤੁਹਾਨੂੰ ਟਰੈਪ ਕਰ ਸਕਦੀ, ਬਸ ਇਹੀ ਹੁੰਦਾ ਹੈ, ਕਿਉਂਕਿ ਮਾਰਕੀਟ ਨੇ ਕਿਸ ਸਾਈਡ ਜਾਣਾ ਆ, ਕਿਸ ਨਹੀਂ ਜਾਣਾ, ਠੀਕ ਹੈ। ਜਿਵੇਂ ਮੰਨ ਲਓ ਕਿ ਮਾਰਕੀਟ ਦਾ ਆਪਾਂ ਨੂੰ ਇੱਕ ਆਈਡੀਆ ਹੁੰਦਾ ਹੈ ਕਿ ਸਾਈਡਵੇਜ਼ ਹੋਵੇਗੀ ਜਾਂ ਫਿਰ ਟ੍ਰੈਂਡਿੰਗ ਹੋਵੇਗੀ, ਠੀਕ ਹੈ। ਹੁਣ ਦੇਖੋ ਸਟੋਪ ਲੋਸ ਹਿੱਟ ਹੋ ਗਿਆ ਤਾਂ ਉਸ ਤੋਂ ਬਾਅਦ ਆਪਾਂ ਨੂੰ ਇਹ ਲੱਗ ਗਿਆ ਕਿ ਅੱਜ ਮਤਲਬ ਕਿ ਮਾਰਕੀਟ ਇੰਨੀ ਵਧੀਆ ਨਹੀਂ ਗੀ, ਠੀਕ ਹੈ। ਜੇ ਤੁਸੀਂ ਕਿਸੇ ਵੀ ਸੈਟਅਪ ਨੂੰ ਫੋਲੋ ਕਰ ਫੋਲੋ ਕਰਦੇ ਹੋ, ਕਿਉਂਕਿ ਜ਼ਿਆਦਾਤਰ ਸੈਟਅਪ ਸਾਈਡਵੇਜ਼ ਮਾਰਕੀਟ ਦੇ ਵਿੱਚ ਕੰਮ ਨਹੀਂ ਕਰਦੇ, ਤੇ ਜਦੋਂ ਸਟੋਪ ਲੋਸ ਹਿੱਟ ਹੋ ਗਿਆ ਉਸ ਤੋਂ ਬਾਅਦ ਬਸ ਨੈਕਸਟ ਡੇ ਦੇਖੋ, ਕਿਉਂਕਿ ਫਿਰ ਆਪਾਂ ਨੂੰ ਇਹ ਸਮਝ ਲੱਗ ਗਈ ਕਿ ਅੱਜ ਮਾਰਕੀਟ ਦੇ ਵਿੱਚ ਮੇਰੇ ਸੈਟਅਪ ਨੇ ਕੰਮ ਨਹੀਂ ਕੀਤਾ ਤੇ ਮੇਰਾ ਇੰਨਾ ਮੈਂ ਲੋਸ ਮੰਨ ਕੇ ਚੱਲ ਰਿਹਾ ਤੇ ਇੰਨਾ ਹੋ ਗਿਆ, ਠੀਕ ਹੈ। ਇਸ ਕਰਕੇ ਸਿਸਟਮ ਤੇ ਟ੍ਰੇਡ ਕਰੋ ਤੇ ਉਹਦੇ ਵਿੱਚ ਸਟੋਪ ਲੋਸ ਲਗਾਓ। ਕਿਵੇਂ ਸਟੋਪ ਲੋਸ ਲਗਾਉਣਾ, ਪਹਿਲਾਂ ਇੱਕ ਇੱਥੇ ਬਹੁਤ ਜ਼ਰੂਰੀ ਗੱਲ ਹੈ, ਅੱਗੇ ਦੇਖਿਓ ਤੁਸੀਂ, ਠੀਕ ਹੈ। ਮੈਂ ਇੱਥੇ ਸਕਰੀਨ ਰਿਕਾਰਡਰ ਓਪਨ ਕਰ ਰਿਹਾ, ਠੀਕ ਹੈ। ਹਾਂ, ਤੇ ਇੱਥੇ ਦੇਖੋ ਮੈਂ ਸਕਰੀਨ ਰਿਕਾਰਡਰ ਓਪਨ ਕੀਤਾ, ਠੀਕ ਹੈ। ਤੇ ਇਹਦੇ ਵਿੱਚ ਤੁਸੀਂ ਮੇਰਾ ਚੈਨਲ ਦੇਖ ਰਹੇ ਹੋ ਆ ਜਿਹੜਾ, ਠੀਕ ਹੈ। ਮੈਂ ਪਹਿਲਾਂ ਤਾਂ ਇਹ ਦਿਖਾ ਰਿਹਾ, ਇੱਥੇ ਮੈਂ ਕੁਝ video ਪਾਈਆਂ ਹੋਈਆਂ, ਠੀਕ ਹੈ, ਬਹੁਤ ਜ਼ਰੂਰੀ, ਜਿਨ੍ਹਾਂ ਦੇ ਵਿੱਚ ਬਹੁਤ ਛੋਟਾ ਸਟੋਪ ਲੋਸ ਬਣਦਾ ਹੈ, ਠੀਕ ਹੈ। ਉਹ video ਤੁਸੀਂ ਦੇਖਣੀ ਹੈ, ਜਿਹੜੇ ਲੋਕ ਟ੍ਰੇਡ ਕਰਦੇ ਵੀ ਹੈ, ਜਿਹੜੇ ਮਤਲਬ ਸਿੱਖਣਾ ਚਾਹੁੰਦੇ, ਉਹਨਾਂ ਨੇ ਵੀ ਉਹ video ਦੇਖਣੀ ਆ। ਕਿਉਂ ਦੇਖਣੀ ਆ? ਤੁਸੀਂ ਉਹ ਜਿਹੜੇ ਜਿਹੜੇ ਮੈਂ ਸੈਟਅਪ ਦੱਸੇ ਹੋਏ ਆ ਉਹਨਾਂ ਦੇ ਵਿੱਚ ਬੈਕ ਟੈਸਟ ਕਰ ਲਓ, ਠੀਕ ਹੈ। ਪ੍ਰੀਮੀਅਮ ਪ੍ਰੀਮੀਅਮ ਦਾ ਚਾਰਟ ਦੇਖ ਕੇ ਕਿ ਕਿੰਨਾ ਸਟੋਪ ਲੋਸ ਬਣਦਾ ਹੈ, ਠੀਕ ਹੈ। ਉਸ ਤੋਂ ਬਾਅਦ ਆ ਕੀ ਕਰੋ ਕੀ ਕਰੋ ਉਸ 'ਤੇ ਪੇਪਰ ਟ੍ਰੇਡ ਕਰੋ। ਜਿਹੜੇ ਨਵੇਂ ਆ, ਜਿਹੜੇ ਟ੍ਰੇਡ ਕਰਦੇ ਆ, ਉਹ ਟ੍ਰੇਡ ਕਰਕੇ ਦੇਖ ਸਕਦੇ ਆ, ਠੀਕ ਹੈ। ਤੇ ਉਹਦੇ ਵਿੱਚ ਜੋ ਬਣਦਾ ਸਟੋਪ ਲੋਸ, ਉਹੀ ਤੁਸੀਂ ਸਟੋਪ ਲੋਸ ਲਗਾਉਣਾ, ਠੀਕ ਹੈ। ਇਹ ਚੈਨਲ ਮੇਰਾ ਤੁਸੀਂ ਦੇਖ ਪਾ ਰਹੇ ਹੋ ਇੱਥੇ, ਠੀਕ ਹੈ। ਤੇ ਇੱਥੋਂ ਆਪਾਂ ਕੀ ਕਰਨਾ ਹੈ, ਇਥੋਂ ਤੁਸੀਂ ਮਤਲਬ ਇਸ ਨੂੰ ਕੀ ਕਰਨਾ ਆ ਕਿ ਇਹਦੇ ਉੱਤੇ ਕਲਿੱਕ ਕਰ ਦੇਣਾ, ਠੀਕ ਹੈ। ਚੈਨਲ ਦੇ ਉੱਤੇ ਕਲਿੱਕ ਕਰ ਦੇਣਾ ਹੈ, ਠੀਕ ਹੈ। ਅੱਗੇ ਦੇਖੋ ਮੇਰਾ ਚੈਨਲ ਆ ਜਾਵੇਗਾ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਵੀਡੀਓਜ਼ ਦੇ ਆਪਸ਼ਨ ਤੇ ਜਦੋਂ ਜਾਓਗੇ, ਠੀਕ ਹੈ, ਇੱਥੇ ਜਦੋਂ ਥੱਲੇ ਨੂੰ ਤੁਰੇ ਜਾਓਗੇ, ਠੀਕ ਹੈ, ਇਹਦਾ ਸਕਰੀਨ ਰਿਕਾਰਡਰ ਤੁਸੀਂ ਦੇਖ ਰਹੇ ਹੋ, ਇੱਥੇ ਮੈਂ ਬਹੁਤ ਸਾਰੇ ਸੈਟਅਪ ਦੀ video ਪਾਈ ਹੋਈ, ਜਿਵੇਂ ਦੇਖੋ ਕਿ ਕਾਲ ਪੁੱਟ ਦਾ ਚਾਰਟ ਦੇਖ ਕੇ ਕਿਵੇਂ ਆਪਾਂ ਟ੍ਰੇਡ ਕਰ ਸਕਦੇ ਹਾਂ, ਠੀਕ ਹੈ। ਉਸ ਤੋਂ ਬਾਅਦ ਆ ਇੱਕ ਮੈਂ ਫਲੈਗ ਪੈਟਰਨ ਦੀ, ਠੀਕ ਹੈ, video ਪਾਈ ਹੋਈ, ਠੀਕ ਹੈ। ਉਸ ਤੋਂ ਬਾਅਦ ਥੱਲੇ ਜੇ ਤੁਸੀਂ ਦੇਖੋਗੇ ਤੇ ਆਰ ਐਸ ਆਈ ਤੇ ਪੰਜ ਮਿੰਟ ਤੇ ਕਿਵੇਂ ਟ੍ਰੇਡ ਕਰ ਸਕਦੇ ਹਾਂ। ਇਹ ਸਾਰੇ ਸੈਟਅਪ ਦੇ ਵਿੱਚ ਬਹੁਤ ਛੋਟਾ ਸਟਾਪ ਲੋਸ ਬਣਦਾ ਹੈ। ਜਿਹੜਾ ਵੈਜ ਪੈਟਰਨ ਵਾਲਾ ਹੈ, ਉਹਦੇ ਵਿੱਚ ਥੋੜ੍ਹਾ ਜਿਹਾ ਵੱਡਾ ਬਣਦਾ ਹੈ, ਠੀਕ ਹੈ। ਬਾਕੀਆਂ ਦੇ ਵਿੱਚ ਬਹੁਤ ਛੋਟਾ ਸਟਾਪ ਲੋਸ ਬਣਦਾ, ਠੀਕ ਹੈ। ਇਸ ਤੋਂ ਇਲਾਵਾ ਇੱਥੇ ਥੱਲੇ ਕੁਝ ਹੋਰ ਵੀ video ਹੋਣਗੀਆਂ, ਉਹ ਵੀ ਮੈਂ ਤੁਹਾਨੂੰ ਇਸ ਦੇ ਬਾਰੇ ਦੱਸਦਾ, ਠੀਕ ਹੈ। ਜਿਵੇਂ ਦੇਖੋ ਕਿ ਆਪਣੇ ਆ ਆ ਹੋ ਗਈ ਸ਼ੂਟਿੰਗ ਸਟਾਰ ਵਾਲੀ, ਠੀਕ ਹੈ। ਉਸ ਤੋਂ ਥੱਲੇ ਜੇ ਤੁਸੀਂ ਦੇਖੋਗੇ ਤਾਂ ਹੈਮਰ ਹੈ, ਠੀਕ ਹੈ। ਉਸ ਤੋਂ ਥੱਲੇ ਦੇਖੋਗੇ ਤੇ ਇੱਕ ਆਪਣੀ ਇਹ intraday ਵਾਲੀ ਹੈ, ਠੀਕ ਹੈ। ਉਸ ਤੋਂ ਅੱਗੇ ਆਪਾਂ ਚੱਲਦੇ ਹਾਂ, ਠੀਕ ਹੈ। ਉਸ ਤੋਂ ਅੱਗੇ ਆਪਾਂ ਚੱਲਦੇ ਹਾਂ, ਠੀਕ ਹੈ। ਤੇ ਉਸ ਤੋਂ ਅੱਗੇ ਜੇ ਤੁਸੀਂ ਦੇਖੋਗੇ ਤੇ ਉਸ ਤੋਂ ਅੱਗੇ ਤੁਸੀਂ ਦੇਖੋਗੇ ਤੇ ਇੱਥੇ ਇੱਕ ਮਤਲਬ ਕਿ ਤੁਹਾਡੇ ਸਕਰੀਨ ਦੇ ਸਾਹਮਣੇ ਆ ਰਿਹਾ ਹੋਵੇਗਾ, ਇੱਕ ਮਿੰਟ, ਇੱਥੇ ਮੈਂ ਤੁਹਾਨੂੰ ਮਾਰਕ ਕਰਕੇ ਵਿਖਾਉਣਾ, ਇਹ ਜਿਹੜੀ, ਠੀਕ ਹੈ, ਆਪਸ਼ਨ ਟ੍ਰੇਡ setup, ਠੀਕ ਹੈ, ਜਿਹਦੇ ਉੱਤੇ ਲਿਖਿਆ ਕਾਲ ਪੁੱਟ ਬਾਏ ਕਰੋ, ਠੀਕ ਹੈ, ਬਾਟਮ ਤੋਂ ਇਹ ਸੈਟਅਪ। ਇਹ ਜਿਹੜੇ ਸਾਰੇ ਸੈਟਅਪ ਮੈਂ ਤੁਹਾਨੂੰ ਦੱਸਿਆ, ਠੀਕ ਹੈ, ਜਿੰਨੇ ਵੀ ਆਪਾਂ ਮਤਲਬ ਵੈਸੇ video ਪਾਈਆਂ, ਸਾਰਿਆਂ ਦੇ ਵਿੱਚ ਸਟਾਪ ਲੋਸ ਛੋਟਾ ਬਣਦਾ, ਠੀਕ ਹੈ। ਤੇ ਇਹ ਇਹਨਾਂ ਸੈਟਅਪ ਨੂੰ ਤੁਸੀਂ ਜੇ ਮਤਲਬ ਕਿ ਤੁਸੀਂ ਆਲਰੇਡੀ ਟ੍ਰੇਡ ਕਰ ਰਹੇ ਹੋ, ਠੀਕ ਹੈ, ਜੇ ਤੁਸੀਂ ਆਲਰੇਡੀ ਟ੍ਰੇਡ ਕਰ ਰਹੇ ਹੋ, ਠੀਕ ਹੈ, ਫਿਰ ਇਹਨਾਂ ਸੈਟਅਪ ਤੇ ਤੁਸੀਂ ਡਾਇਰੈਕਟ ਟ੍ਰੇਡ ਕਰ ਸਕਦੇ ਹੋ, ਠੀਕ ਹੈ। ਜੇ ਤੁਸੀਂ ਨਵੇਂ ਹੋ ਤੇ ਇਹਨਾਂ ਦਾ ਬੈਕ ਟੈਸਟ ਕਰ ਸਕਦੇ ਹੋ, ਪੇਪਰ ਟ੍ਰੇਡ ਇਹਨਾਂ ਤੇ ਕਰ ਸਕਦੇ ਹੋ, ਠੀਕ ਹੈ। ਤੇ ਇਹਨਾਂ ਦੇ ਵਿੱਚ ਸਟਾਪ ਲੋਸ ਬਹੁਤ ਛੋਟਾ ਹੁੰਦਾ ਹੈ, ਠੀਕ ਹੈ। ਤੇ ਸਟਾਪ ਲੋਸ ਕਿਵੇਂ ਲਗਾਉਣਾ? ਜਦੋਂ ਵੀ ਇਹ ਸੈਟਅਪ ਬਣਦੇ, ਚਾਹੇ ਕਾਲ ਸਾਈਡ ਦਾ ਬਣਦਾ, ਚਾਹੇ ਪੁੱਟ ਸਾਈਡ ਦਾ ਬਣਦਾ, ਠੀਕ ਹੈ, ਜਿਹੜਾ ਵੀ ਆਪਸ਼ਨ ਤੁਸੀਂ ਬਾਏ ਕਰਨਾ ਹੈ, ਠੀਕ ਹੈ, ਬਾਏ ਕਿਹੜਾ ਆਪਾਂ ਕਰ ਸਕਦੇ ਹਾਂ? ਇਨ ਦਾ ਮਨੀ ਜਾਂ ਫਿਰ ਐਟ the money, ਜਿੱਥੇ ਮਾਰਕੀਟ ਚੱਲ ਰਹੀ ਹੈ। ਮੈਂ ਹਰ ਵਾਰ ਐਟ the money he bye ਕਰਦਾ, ਠੀਕ ਹੈ। ਮੈਂ ਇਨ ਦਾ ਮਨੀ ਕਦੇ ਬਾਏ ਨਹੀਂ ਕਰਦਾ। ਐਟ the money ਮੰਨ ਲਓ ਕਿ ਜੇ ਬਾਈ ਹਜ਼ਾਰ ਪੰਜ ਸੌ 'ਤੇ ਚੱਲ ਰਹੀ ਹੈ, ਬਾਈ ਹਜ਼ਾਰ ਪੰਜ ਸੌ ਦਸ 'ਤੇ ਚੱਲ ਰਹੀ ਹੈ, ਤੇ ਮੈਂ ਕਿਹੜਾ ਬਾਏ ਕਰਾਂਗਾ? ਬਾਈ ਹਜ਼ਾਰ ਪੰਜ ਸੌ ਪੰਜਾਹ ਦਾ, ਠੀਕ ਹੈ। ਜੇ ਬਾਈ ਹਜ਼ਾਰ ਪੰਜ ਸੌ ਪੰਜਾਹ ਤੋਂ ਉੱਤੇ ਚੱਲ ਰਹੀ ਹੈ ਤੇ ਮੈਂ ਬਾਈ ਹਜ਼ਾਰ ਛੇ ਸੌ ਦਾ ਬਾਏ ਕਰਾਂਗਾ, ਠੀਕ ਹੈ। ਇਸ ਤਰ੍ਹਾਂ ਮੈਂ ਬਾਏ ਕਰਾਂਗਾ, ਠੀਕ ਹੈ। ਤੇ ਉਹੀ ਤੁਸੀਂ ਮਤਲਬ ਕਿ ਬਾਏ ਜਾਂ ਸੈੱਲ ਕਰਨਾ ਹੈ ਤੇ ਉਸੇ ਦਾ ਹੀ ਤੁਸੀਂ ਚਾਰਟ ਓਪਨ ਕਰ ਲੈਣਾ, ਠੀਕ ਹੈ। ਜਦੋਂ ਤੁਹਾਡਾ ਸੈਟਅਪ ਬਣ ਗਿਆ ਇਹਨਾਂ ਕਿਸੇ ਵੀ ਸੈਟਅਪ ਦੇ ਵਿੱਚੋਂ, ਠੀਕ ਹੈ, ਉਹ ਜਿਹੜਾ ਆਪਸ਼ਨ ਦਾ ਤੁਸੀਂ ਚਾਰਟ ਓਪਨ ਕੀਤਾ ਹੋਇਆ, ਉੱਥੇ ਜਿੰਨਾ ਵੀ ਸਟਾਪ ਲੋਸ ਬਣਦਾ ਹੈ, ਪੰਜ ਪੁਆਇੰਟਾਂ ਦਾ, ਸੱਤ ਪੁਆਇੰਟਾਂ ਦਾ, ਦਸ ਪੁਆਇੰਟਾਂ ਦਾ, ਠੀਕ ਹੈ, ਓਨਾ ਹੀ ਤੁਸੀਂ ਸਟਾਪ ਲੋਸ ਸਿਸਟਮ ਦੇ ਵਿੱਚ ਲਗਾਉਣਾ ਹੈ ਤੇ ਟ੍ਰੇਡ ਕਰ ਲੈਣੀ ਹੈ, ਠੀਕ ਹੈ। ਜੇ ਤੁਹਾਡੇ ਸੈਟਅਪ ਨੇ ਕਾਮਯਾਬ ਹੋਣਾ ਹੋਇਆ, ਮਤਲਬ ਤੁਹਾਨੂੰ ਪ੍ਰੋਫਿਟ ਦੇਣਾ ਹੋਇਆ, ਤੇ ਤੁਹਾਡਾ ਸਟਾਪ ਲੋਸ ਨਹੀਂ ਹਿੱਟ ਹੋਵੇਗਾ। ਜੇ ਸਟਾਪ ਲੋਸ ਹਿੱਟ ਹੋਵੇਗਾ ਤੇ ਬਾਅਦ ਦੇ ਵਿੱਚ ਉਹ ਤੁਹਾਡੀ ਡਾਇਰੈਕਸ਼ਨ ਦੇ ਵਿੱਚ ਨਹੀਂ ਜਾਵੇਗਾ। ਮੈਂ ਇਹਨਾਂ ਦਾ ਇੰਨਾ ਬੈਕ ਟੈਸਟ ਕੀਤਾ ਹੋਇਆ, ਠੀਕ ਆ। ਤੇ ਸਟਾਪ ਲੋਸ ਛੋਟਾ ਹੁੰਦਾ, ਇਸ ਕਰਕੇ ਇਸ ਨੂੰ ਲਗਾਤਾਰ ਤੁਸੀਂ ਮਤਲਬ ਕਿ ਵੱਧ ਤੋਂ ਵੱਧ ਟ੍ਰੇਡਾਂ ਕਰਕੇ ਦੇਖੋਗੇ, ਫਿਰ ਜਾ ਕੇ ਮਤਲਬ ਕਿ ਤੁਹਾਨੂੰ ਪਤਾ ਲੱਗਣਾ ਹੈ ਕਿ ਓਵਰਆਲ ਆਪਣਾ ਪ੍ਰੋਫਿਟ ਕੀ ਹੁੰਦਾ ਹੈ, ਠੀਕ ਹੈ। ਹੁਣ ਆਪਾਂ ਇੱਥੇ ਬ੍ਰੋਕਰ ਓਪਨ ਕਰਦੇ ਹਾਂ, ਠੀਕ ਹੈ। ਬ੍ਰੋਕਰ ਦੇ ਵਿੱਚ ਦੇਖੋ, ਮੈਂ ਇੱਥੇ ਜਰੋਦਾ ਨੂੰ ਓਪਨ ਕੀਤਾ ਹੋਇਆ, ਜਰੋਦਾ ਦਾ ਬ੍ਰੋਕਰ। ਹਰ ਇੱਕ ਬ੍ਰੋਕਰ ਦੇ ਵਿੱਚ ਸਟੋਪ ਲੋਸ ਲਗਾਉਣ ਦਾ ਤਰੀਕਾ ਸੇਮ ਹੀ ਹੁੰਦਾ ਹੈ, ਠੀਕ ਹੈ। ਥੋੜ੍ਹਾ ਜਿਹਾ ਡਿਫਰੈਂਸ ਹੋ ਸਕਦਾ ਹੈ, ਠੀਕ ਹੈ, ਪਰ ਮੈਂ ਸਾਰਿਆਂ ਬਾਰੇ ਨਹੀਂ ਦੱਸ ਸਕਦਾ ਕਿਉਂਕਿ ਮੈਂ ਸਾਰਿਆਂ ਦੇ ਵਿੱਚ ਅਕਾਊਂਟ ਨਹੀਂ ਬਣਾਏ ਹੋਏ, ਠੀਕ ਹੈ। ਤੇ ਇੱਥੇ ਦੇਖੋ, ਆਪਾਂ ਬਾਈ ਪੰਜ ਸੌ ਦੀ ਪੁੱਟ ਤੇ, ਠੀਕ ਹੈ, ਕੀਤਾ। ਇੱਥੇ ਹੁਣ ਇਸ ਨੂੰ ਆਪਾਂ ਓਪਨ ਕਰ ਲਿਆ, ਇਹਦਾ ਦੇਖੋ ਚਾਰਟ ਓਪਨ ਕੀਤਾ। ਜਿਵੇਂ ਦੇਖੋ ਕਿ ਮੈਂ ਤੁਹਾਨੂੰ ਇੱਥੇ ਕੁਝ ਸਮਝਾਉਣ ਦੀ ਗੱਲ, ਜਿਵੇਂ ਦੇਖੋ ਕਿ ਇਸ ਜਗ੍ਹਾ ਤੇ ਮੰਨ ਲਓ ਕਿ ਮਾਰਕੀਟ ਇੱਥੋਂ ਦੇਖੋ ਕਿ ਆਪਣਾ ਜਿਹੜਾ ਕਾਲ ਦਾ ਪ੍ਰੀਮੀਅਮ ਹੈ ਉੱਤੇ ਗਿਆ, ਠੀਕ ਹੈ। ਹੁਣ ਦੇਖੋ ਕਿ ਇੱਥੋਂ ਜੇ ਤੁਸੀਂ ਮੰਨ ਲਓ ਕਿ ਬਾਏ ਕੀਤਾ, ਆਪਾਂ ਐਗਜ਼ਾਮਪਲ ਦੇ ਤੌਰ ਤੇ ਮੈਂ ਗੱਲ ਕਰ ਰਿਹਾ, ਠੀਕ ਹੈ, ਤੇ ਸਟੋਪ ਲੋਸ ਤੁਸੀਂ ਆ ਜਿਹੜਾ ਲੋ ਬਣਦਾ ਇਹਦੇ ਉੱਤੇ ਆਪਣੇ ਮਾਰਕਰ ਨੂੰ ਕਰਕੇ ਦੇਖ ਲੈਣਾ ਕਿੰਨੇ ਤੇ ਲੋ ਬਣਦਾ, ਤੇ ਉਸ ਤੋਂ ਇੱਕ ਦੋ ਪੁਆਇੰਟ ਥੱਲੇ ਤੁਸੀਂ ਸਟੋਪ ਲੋਸ ਸਿਸਟਮ ਦੇ ਵਿੱਚ ਲਗਾ ਲੈਣਾ, ਟ੍ਰੇਡ ਕਰ ਲੈਣੀ, ਠੀਕ ਹੈ। ਸਿਸਟਮ ਦੇ ਵਿੱਚ ਜਦੋਂ ਆਪਾਂ ਟ੍ਰੇਡ ਲੈਣੀ ਉਦੋਂ ਹੀ ਸਟੋਪ ਲੋਸ ਲਗਾ ਲੈਣਾ, ਠੀਕ ਹੈ, ਜਾਂ ਫਿਰ ਤੁਸੀਂ ਟ੍ਰੇਡ ਲੈ ਕੇ ਉਸ ਤੋਂ ਬਾਅਦ ਵੀ ਸਟੋਪ ਲੋਸ ਲਗਾ ਸਕਦੇ ਹੋ, ਠੀਕ ਹੈ। ਤੇ ਉਸ ਤੋਂ ਬਾਅਦ ਵੇਟ ਕਰਨਾ ਤੁਸੀਂ, ਜਾਂ ਤਾਂ ਸਟੋਪ ਲੋਸ ਹਿੱਟ ਹੋਵੇਗਾ ਜਾਂ ਤੁਹਾਨੂੰ ਪ੍ਰੋਫਿਟ ਮਿਲੇਗਾ, ਠੀਕ ਹੈ। ਪਰ ਟ੍ਰੇਡ ਸੈਟਅਪ ਤੇ ਕਰਨੀ ਹੈ, ਇਹ ਨਹੀਂ ਕਿ ਮਾਰਕੀਟ ਥੱਲੇ ਆ ਰਹੀ ਹੈ, ਪ੍ਰੀਮੀਅਮ ਦੇ ਚਾਰਟ ਦੇ ਵਿੱਚ ਦੇਖੋ ਕੋਈ ਲੋ ਬਣਿਆ ਤੇ ਉੱਥੇ ਟ੍ਰੇਡ ਕਰਕੇ ਬੈਠ ਜਾਵੋ, ਠੀਕ ਹੈ। ਐਵੇਂ ਨਹੀਂ ਕਰਨਾ। ਸਿਸਟ ਤੇ ਸੈਟਅਪ ਤੇ ਟ੍ਰੇਡ ਕਰੋਗੇ ਤੇ ਤੁਹਾਡਾ ਬਹੁਤ ਘੱਟ ਸਟੋਪ ਲੋਸ ਹਿੱਟ ਹੋਵੇਗਾ, ਤੇ ਪਰ ਇਹਨਾਂ ਜਿੰਨੇ ਵੀ ਸੈਟਅਪ ਆ ਘੱਟ ਸਟੋਪ ਲੋਸ, ਇਹਦੇ ਵਿੱਚ ਛੋਟਾ ਸਟੋਪ ਲੋਸ ਹੁੰਦਾ ਹੈ, ਠੀਕ ਹੈ। ਤੇ ਹੁਣ ਇਹ ਆਪਾਂ ਗੱਲ ਕਰਦੇ ਹਾਂ ਕਿਵੇਂ ਲਗਾਉਣਾ, ਠੀਕ ਹੈ। ਹੁਣ ਬੈਕ ਜਾਂਦੇ ਹਾਂ ਤੇ ਇਸ ਤੋਂ ਤੁਸੀਂ ਇੱਥੇ ਕਲਿੱਕ ਕਰਨਾ ਬਾਏ ਤੇ, ਠੀਕ ਹੈ। ਇੱਥੇ ਦੇਖੋ ਕਿ ਜਦੋਂ ਆਪਾਂ ਪਹਿਲਾਂ ਇਸ ਜਗ੍ਹਾ ਤੇ ਹੁੰਦਾ ਹੈ, ਠੀਕ ਹੈ, ਦੇਖ ਸਕਦੇ ਜੋ ਤੁਸੀਂ, ਮਤਲਬ ਕਿ ਇੱਥੋਂ ਇਹ ਉੱਤੇ ਕੁਆਂਟੀਟੀ ਆਉਂਦੀ ਹੈ, ਠੀਕ ਹੈ, ਮਾਰਕੀਟ, ਠੀਕ ਹੈ। ਜੇ ਲਿਮਟ ਤੇ ਆਪਾਂ ਕਰਦੇ ਹਾਂ ਤੇ ਲਿਮਟ ਤੇ ਕੀ ਹੁੰਦਾ ਕਿ ਆਪਾਂ ਉਹਦੇ ਵਿੱਚ ਪ੍ਰਾਈਸ ਸੈੱਟ ਕਰ ਸਕਦੇ ਹਾਂ ਕਿ ਕਿੰਨੇ ਦਾ ਟ੍ਰੇਡ ਕਰਨੀ, ਪਰ ਆਪਾਂ ਗੱਲ ਕਰ ਰਹੇ ਹਾਂ ਅੱਜ ਐਸ ਐਲ ਦੀ, ਠੀਕ ਹੈ। ਤੇ ਐਸ ਐਲ ਵਾਲੀ ਤੁਸੀਂ ਇਸ ਜਗ੍ਹਾ ਤੇ ਕਰੋਗੇ, ਠੀਕ ਹੈ, ਇੱਥੇ ਕਰੋਗੇ ਐਸ ਐਲ ਦੇ ਉੱਤੇ, ਠੀਕ ਹੈ। ਤੇ ਐਂਟਰੀ ਤੁਹਾਡੀ ਮਾਰਕੀਟ ਪ੍ਰਾਈਸ ਤੇ ਹੀ ਹੋਵੇਗੀ, ਠੀਕ ਹੈ। ਥੱਲੇ ਟ੍ਰਿਗਰ ਆ ਰਿਹਾ, ਠੀਕ ਹੈ। ਟ੍ਰਿਗਰ ਵਾਲੀ ਜਗ੍ਹਾ ਤੇ ਤੁਸੀਂ ਜਿੰਨੇ ਦਾ ਵੀ ਸਟੋਪ ਲੋਸ ਲਗਾਉਣਾ, ਦੇਖੋ ਮੰਨ ਲਓ ਕਿ ਜਿਵੇਂ ਆਪਣੀ ਇੱਕ ਸੌ ਦਸ ਤੇ ਐਂਟਰੀ ਹੋਈ ਹੈ ਤੇ ਆਪਾਂ ਪ੍ਰੀਮੀਅਮ ਦਾ ਚਾਰਟ ਪਹਿਲਾਂ ਦੇਖਾਂਗੇ ਐਂਟਰੀ ਕਰਨ ਲੱਗੇ, ਠੀਕ ਹੈ। ਉਹਦੇ ਵਿੱਚ ਲੋ ਬਣਦਾ ਆ ਇੱਕ ਸੌ ਇੱਕ ਦਾ, ਤੇ ਆਪਾਂ ਸਟੋਪ ਲੋਸ ਦੀ ਜਗ੍ਹਾ ਤੇ ਲਿਖਾਂਗੇ ਇੱਕ ਸੌ ਇੱਕ, ਠੀਕ ਹੈ। ਤੇ ਉਸ ਤੋਂ ਇਲਾਵਾ ਜੇ ਮੰਨ ਲਓ ਕਿ ਤੁਸੀਂ ਇਸ ਨੂੰ ਬਾਏ ਕਰ ਲਿਆ ਹੈ ਤੇ ਉਸ ਤੋਂ ਬਾਅਦ ਕੀ ਹੋਊਗਾ ਕਿ ਇਹ ਪੋਰਟਫੋਲੀਓ ਵਾਲੀ ਜਗ੍ਹਾ ਤੇ ਅੱਜ ਇੱਥੇ ਮੈਂ ਓਪਨ ਕੀਤਾ, ਇੱਥੇ ਤੁਹਾਡਾ ਜਿਹੜਾ ਮਤਲਬ ਕਿ ਤੁਹਾਨੂੰ ਸ਼ੋਅ ਹੋਣ ਲੱਗ ਪਵੇਗਾ ਤੁਹਾਡਾ ਪ੍ਰੋਫਿਟ ਤੇ ਪ੍ਰੋਫਿਟ ਤੇ ਲਾਸ, ਠੀਕ ਆ। ਉਸ ਦੇ ਉੱਤੇ ਕਲਿੱਕ ਕਰੋਗੇ, ਉਸ ਤੋਂ ਬਾਅਦ ਐਗਜ਼ਿਟ ਤੇ ਜਾਓਗੇ, ਠੀਕ ਆ। ਉੱਥੇ ਤੁਹਾਨੂੰ ਦੋ ਆਪਸ਼ਨ ਦਿਖਾਈ ਦੇਣਗੇ, ਠੀਕ ਹੈ, ਸਟੋਪ ਲੋਸ ਦੇ। ਉੱਥੇ ਵੀ ਤੁਸੀਂ ਸਟੋਪ ਲੋਸ ਲਗਾ ਸਕਦੇ ਜੋ ਟ੍ਰਿਗਰ ਦੇ ਉੱਤੇ ਕਰਕੇ, ਠੀਕ ਹੈ। ਜਿਵੇਂ ਇਹ ਆਪਸ਼ਨ ਆਇਆ ਸੀ ਉਵੇਂ ਹੀ ਆਏਗਾ। ਟ੍ਰਿਗਰ ਦੇ ਉੱਤੇ ਕਰਕੇ ਤੁਸੀਂ ਜਿੰਨਾ ਸਟੋਪ ਲੋਸ ਲਗਾਉਣਾ ਪ੍ਰਾਈਸ ਐਡ ਕਰ ਦੇਣਾ, ਤੇ ਉੱਥੇ ਇੱਕ ਹੋਰ ਆਪਸ਼ਨ ਹੋਵੇਗਾ, ਠੀਕ ਹੈ। ਦੋ ਖਾਨੇ ਹੁੰਦੇ ਉੱਥੇ, ਦੂਜੇ ਦੇ ਵਿੱਚ ਤੁਸੀਂ ਪੰਜ, ਮਤਲਬ ਕਿ ਇੱਕ, ਜਿਵੇਂ ਮੰਨ ਲਓ ਕਿ ਤੁਸੀਂ ਇੱਕ ਸੌ ਇੱਕ ਲਿਖਿਆ, ਦੂਜੇ ਦੇ ਵਿੱਚ ਕੀ ਲਿਖੋਗੇ? ਇੱਕ ਸੌ ਇੱਕ ਪੁਆਇੰਟ ਪੰਜ, ਠੀਕ ਹੈ। ਮਤਲਬ ਕਿ ਪੰਜ ਪੁਆਇੰਟ ਉੱਤੇ ਕਿਉਂ ਉਹਦਾ ਉਹ ਕਿਉਂ ਲਿਖਣਾ ਹੁੰਦਾ ਹੈ ਕਿ ਜੇ ਉਸ ਪ੍ਰਾਈਸ ਤੇ ਸਟੋਪ ਲੋਸ ਨਾ ਹੋਵੇ ਤੇ ਉਸ ਤੇ ਹੋ ਜਾਂਦਾ ਹੈ, ਠੀਕ ਹੈ। ਮੈਂ ਕਿਸੇ ਦਿਨ ਟ੍ਰੇਡ ਕਰਕੇ ਤੁਹਾਨੂੰ ਲਾਈਵ ਮਾਰਕੀਟ ਦੇ ਵਿੱਚ ਰੀਲ ਪਾ ਕੇ ਵੀ ਦਿਖਾ ਦੇਵਾਂਗਾ, ਠੀਕ ਹੈ। ਤੇ ਇਸ ਤਰ੍ਹਾਂ ਆਪਾਂ ਸਟੋਪ ਲੋਸ ਲਗਾਉਣਾ ਹੁੰਦਾ ਹੈ, ਠੀਕ ਹੈ। ਤੇ ਇਹ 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 ਜਿਹੜਾ ਸਟੋਪ ਲੋਸ ਤੁਹਾਡਾ, ਮਤਲਬ ਕਿ ਮੈਂ ਤੁਹਾਨੂੰ ਦੱਸਿਆ ਕਿ ਜੇ ਤੁਸੀਂ ਸੈਟਅਪ ਤੇ ਟ੍ਰੇਡ ਕਰੋਗੇ ਤੇ ਬਹੁਤ ਘੱਟ ਹਿੱਟ ਹੋਵੇਗਾ ਤੇ ਬਹੁਤ ਛੋਟਾ ਸਟੋਪ ਲੋਸ ਹੁੰਦਾ ਇਹਨਾਂ ਸਾਰੇ ਸੈਟਅਪ ਤੇ। ਤੇ ਜੇ ਤੁਸੀਂ ਬਿਨਾਂ ਸੈਟਅਪ ਤੋਂ ਟ੍ਰੇਡ ਕਰ ਰਹੇ ਹੋ ਫਿਰ ਸਟੋਪ ਲੋਸ ਲੱਗੇਗਾ ਹੀ ਨਹੀਂ, ਠੀਕ ਹੈ। ਤੇ ਜੇ video ਵਧੀਆ ਲੱਗੀ ਤਾਂ ਲਾਈਕ ਕਰ ਸਕਦੇ ਹੋ। ਮਿਲਾਂਗੇ ਨੈਕਸਟ video 'ਚ, ਧੰਨਵਾਦ।